ਇਸ ਦੇ ਵਿਚਾਲੇ ਜੇਕਰ pong dam ਦੀ ਗੱਲ ਕੀਤੀ ਜਾਵੇ ਤਾਂ pong dam ਦੇ ਵਿੱਚ ਪਾਣੀ ਨੇ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਲਿਆ ਹੈ। ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਉੱਪਰ ਪਾਣੀ ਪਹੁੰਚ ਚੁੱਕਾ ਹੈ। pong dam ਦੇ ਵਿੱਚ ਪਾਣੀ ਦਾ ਪੱਧਰ 1382.20 ਫੁੱਟ ਤੇ ਪਹੁੰਚ ਚੁੱਕਾ ਹੈ। pong dam ਦੇ ਵਿੱਚ ਹਾਲਾਂਕਿ ਖਤਰੇ ਦਾ ਨਿਸ਼ਾਨ 1380 ਫੁੱਟ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਮੌਜੂਦਾ ਪੱਧਰ 1663.34 ਫੁੱਟ ਤੇ ਪਹੁੰਚ ਗਿਆ। ਇੱਥੇ ਖਤਰੇ ਦਾ ਨਿਸ਼ਾਨ 1680 ਫੁੱਟ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਕੱਲ੍ਹ ਨਾਲੋਂ 2 ਫੁੱਟ ਜ਼ਿਆਦਾ ਦਰਜ ਕੀਤਾ ਗਿਆ। ਕੱਲ੍ਹ ਲੈਵਲ 1661.17 ਫੁੱਟ ਸੀ। ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਜਾਵੇ ਤਾਂ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਦਾ ਮੌਜੂਦਾ ਪੱਧਰ 1712.70 ਫੁੱਟ ਤੇ ਪਹੁੰਚ ਗਿਆ, ਜਿੱਥੇ ਕਿ ਖਤਰੇ ਦਾ ਨਿਸ਼ਾਨ 1730 ਫੁੱਟ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਕੱਲ੍ਹ ਦੇ ਨਾਲੋਂ 3 ਤੋਂ 4 ਫੁੱਟ ਜ਼ਿਆਦਾ ਵਧਿਆ ਹੈ। ਕੱਲ੍ਹ ਇਹ ਲੈਵਲ 1709 ਫੁੱਟ ਸੀਗਾ। ਕਈ ਜ਼ਿਲ੍ਹਿਆਂ ਦੇ ਵਿੱਚ ਇਸ ਦੇ ਚੱਲਦਿਆਂ ਹੜ੍ਹਾਂ ਦਾ ਖਤਰਾ ਬਣਿਆ ਹੋਇਆ। ਕਈ ਇਲਾਕੇ, ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਨੇ।
pong dam ਤੋਂ ਨਵੀਂ ਅਪਡੇਟ ਲੈ ਕੇ ਆਏ ਹਾਂ। ਦੱਸ ਦਿੰਦੇ ਹਾਂ ਕਿ pong dam ਦੇ ਵਾਟਰ ਲੈਵਲ ਜੋ ਅੱਜ ਦਾ ਮਾਪਿਆ ਗਿਆ 1382.20 ਫੁੱਟ। ਸੋ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਅਸੀਂ ਜਿਸ ਜਗ੍ਹਾ ਮੌਜੂਦ ਹਾਂ ਇਸ ਨੂੰ ਸ਼ਾਹ ਨਹਿਰ ਬਰਾਜ ਕਿਹਾ ਜਾਂਦਾ ਹੈ, ਜਿਸ ਨੂੰ ਲੋਕ 52 ਗੇਟਾਂ ਦੇ ਨਾਮ ਤੋਂ ਵੀ ਜਾਣਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜੋ ਸ਼ਾਹ ਨਹਿਰ ਬਰਾਜ ਦੇ ਫਲੱਡ ਗੇਟਸ ਨੇ, ਇਹਨਾਂ 52 ਗੇਟਾਂ ਚੋਂ 40 ਦੇ ਕਰੀਬ ਖੋਲ੍ਹੇ ਗਏ ਨੇ। ਵੱਡੀ ਮਾਤਰਾ 'ਚ ਪਾਣੀ ਜਿਹੜਾ ਬਿਆਸ ਦਰਿਆ ਨੂੰ ਛੱਡਿਆ ਜਾ ਰਿਹਾ। ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ pong dam ਦੇ ਵਿੱਚ ਜੋ ਕੁੱਲ ਸ਼ਮਤਾ ਆ ਉਸ ਦੀ 1410 ਫੁੱਟ ਦੱਸੀ ਜਾ ਰਹੀ ਹੈ। ਸੋ ਉਸ ਦੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਜੋ ਖਤਰੇ ਦਾ ਨਿਸ਼ਾਨ ਮੰਨਿਆ ਗਿਆ ਸੀਗਾ ਉਹ pong dam ਦਾ 1380 ਫੁੱਟ ਹੈ, ਪਰ ਦੱਸ ਦਿੰਦੇ ਹਾਂ ਕਿ 2 ਫੁੱਟ ਦਾ ਵਾਧਾ ਜਿਹੜਾ ਆ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਚੁੱਕਿਆ ਪਾਣੀ ਦਾ ਲੈਵਲ। ਸੋ ਉਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਬਿਆਸ ਦਰਿਆ ਨੂੰ ਇਸ ਵਕਤ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਜੋ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਇਹ 56,000 ਕਿਊਸਿਕ ਦੇ ਕਰੀਬ ਜਿਹੜਾ ਆ ਇਸ ਵਕਤ ਬਿਆਸ ਦਰਿਆ ਨੂੰ ਪਾਣੀ ਲਗਾਤਾਰ ਜਾ ਰਿਹਾ। ਸੋ ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਹਿਮਾਚਲ ਵਿੱਚ ਹੋ ਰਹੀ ਲਗਾਤਾਰ ਦੁਬਾਰਾ ਬਾਰਿਸ਼ ਨੇ ਇੱਕ ਵਾਰ ਫਿਰ pong dam ਦਾ ਜਲ ਸਤਰ ਵਧਾ ਦਿੱਤਾ ਗਿਆ ਹੈ। pong dam ਦੇ ਵਿੱਚ ਪਾਣੀ ਦੀ ਆਮਦ ਵੀ ਜ਼ਿਆਦਾ ਹੋ ਰਹੀ ਹੈ। ਉਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਹਿਮਾਚਲ ਅਤੇ ਪੰਜਾਬ ਦੇ ਜੋ ਇਸ ਬਿਆਸ ਦਰਿਆ ਦੇ ਕਿਨਾਰੇ ਕਿਨਾਰੇ ਵਸਦੇ ਜੋ ਪਿੰਡ ਨੇ, ਉਹਨਾਂ ਦੇ ਵਿੱਚੋਂ ਕਈ ਹਿਮਾਚਲ ਦੇ ਪਿੰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ। ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਦੱਸ ਦਿੰਦੇ ਹਾਂ ਕਿ ਜੋ ਟਾਂਡਾ ਔਰ ਮੁਕੇਰੀਆਂ ਦੇ ਵੀ ਬਿਆਸ ਦਰਿਆ ਦੇ ਨਾਲ ਨਜ਼ਦੀਕ ਲੱਗਦੇ ਪਿੰਡ ਨੇ, ਉਹਨਾਂ ਵਿੱਚ ਵੀ ਕਿਸਾਨਾਂ ਦੀ ਕਈ ਏਕੜ ਫਸਲ ਪਾਣੀ ਵਿੱਚ ਡੁੱਬ ਚੁੱਕੀ ਹੈ। ਸੋ ਉਸ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਜੇਕਰ ਹਿਮਾਚਲ ਦੇ ਵਿੱਚ ਇਸੇ ਤਰ੍ਹਾਂ ਮੌਸਮ ਖਰਾਬ ਹੁੰਦਾ ਰਿਹਾ, ਪਾਣੀ ਦੀ ਆਮਦ ਇਸੇ ਤਰ੍ਹਾਂ pong dam 'ਚ ਆਂਦੀ ਰਹੀ, ਤੇ ਆਉਣ ਵਾਲਾ ਸਮਾਂ ਜਿਹੜਾ ਆ ਉਹ ਪੰਜਾਬ ਅਤੇ ਹਿਮਾਚਲ ਲਈ ਚਿੰਤਾ ਦਾ ਵਿਸ਼ੇ ਖੜਾ ਕਰ ਸਕਦਾ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18 Punjab.
ਉੱਥੇ ਘੱਗਰ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਦਰਿਆ ਵੀ ਲਗਾਤਾਰ ਡਰਾ ਰਿਹਾ, ਜਿਸ ਦਾ ਪੱਧਰ ਲਗਾਤਾਰ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤਾਜ਼ਾ ਸਥਿਤੀ ਕੀ ਹੈ, ਕਿਸ ਤਰੀਕੇ ਦੇ ਹਾਲਾਤ ਮੌਕੇ ਤੇ ਬਣੇ ਹੋਏ ਨੇ, ਸਿੱਧਾ ਰੁਖ ਕਰਾਂਗੇ। ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਘੱਗਰ ਦਰਿਆ ਖਨੌਰੀ ਤੋਂ ਲਾਈਵ ਜੁੜ ਚੁੱਕੇ ਨੇ। ਚਰਨਜੀਤ, ਜਦੋਂ ਅਸੀਂ ਘੱਗਰ ਦਰਿਆ ਦਾ ਜ਼ਿਕਰ ਕਰਦੇ ਹਾਂ, ਸਾਲ 2023 ਦੇ ਵਿੱਚ ਅਸੀਂ ਤਬਾਹੀ ਦੀਆਂ ਤਸਵੀਰਾਂ ਵੇਖ ਚੁੱਕੇ ਹਾਂ ਕਿ ਵੱਡੇ ਪੱਧਰ ਤੇ ਕਿਵੇਂ ਘੱਗਰ ਦੇ ਪਾਣੀ ਨੇ ਉਦੋਂ ਤਬਾਹੀ ਮਚਾਈ ਸੀ। ਅੱਜ ਦੀ ਤਾਜ਼ਾ ਅਪਡੇਟ ਕੀ ਹੈ, ਕਿਸ ਤਰੀਕੇ ਦੇ ਹਾਲਾਤ ਨੇ?
ਤਾਂ ਬਿਲਕੁਲ ਪਰਮਿੰਦਰ, ਇਸ ਵਕਤ ਤਸਵੀਰਾਂ ਤੁਹਾਨੂੰ ਖਨੌਰੀ ਦੀਆਂ ਦਿਖਾ ਰਹੇ ਹਾਂ। ਇਸ ਵਕਤ ਖਨੌਰੀ ਦੇ ਉੱਪਰ ਅਸੀਂ ਮੌਜੂਦ ਹਾਂ। ਇਹ ਘੱਗਰ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਤੁਹਾਡੀ ਜਿੱਥੇ ਤੱਕ ਕੈਮਰੇ ਦੀ ਨਜ਼ਰ ਹੈਗੀ ਆ, ਉੱਥੇ ਤੱਕ ਘੱਗਰ ਦੇ ਵਿੱਚ ਤੇਜ਼ ਵਗ ਰਿਹਾ ਜਿਹੜਾ ਪਾਣੀ ਆ ਉਹ ਦਿਖਾਈ ਦੇ ਰਿਹਾ ਹੋਊਗਾ। ਬਰਸਾਤ ਜਿਹੜੀ ਹੁੰਦੀ ਆ ਪਹਾੜਾਂ 'ਚ ਹੁੰਦੀ ਆ, ਪਰ ਆਫਤ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਲੈ ਕੇ ਆਉਂਦੀ ਆ। 741 ਤੱਕ ਜਿਹੜਾ ਘੱਗਰ ਦਾ ਲੈਵਲ ਆ ਉਹ ਪਹੁੰਚ ਚੁੱਕਿਆ, 748 ਫੁੱਟ ਖਤਰੇ ਦੇ ਨਿਸ਼ਾਨ ਦੇ ਉੱਪਰ ਆ। ਪੂਰੇ ਇਲਾਕੇ ਦੇ ਲੋਕਾਂ ਨੂੰ ਚਿੰਤਾ, ਕਿਉਂਕਿ 2023 ਦੇ ਵਿੱਚ, 2018 ਦੇ ਵਿੱਚ ਪਹਿਲਾਂ ਕਾਫੀ ਵਾਰ ਜਿਹੜਾ ਹੈਗਾ ਘੱਗਰ ਦਰਿਆ ਦੀ ਜਿਹੜੀ ਆਫਤ ਆ ਖਨੌਰੀ ਅਤੇ ਮੂਨਕ ਇਲਾਕੇ ਦੇ ਪਿੰਡਾਂ ਨੂੰ ਦੇਖਣ ਨੂੰ ਮਿਲੀ ਸੀ। 2023 ਚ 55,000 ਏਕੜ ਜਿਹੜੀ ਹੈਗੀ ਆ ਇਹ ਪਾਣੀ ਦੇ ਵੱਲੋਂ ਜ਼ਮੀਨ ਫਸਲਾਂ ਖਰਾਬ ਕੀਤੀਆਂ ਗਈਆਂ ਸੀ। ਇਧਰ ਲੋਕਲ ਸਾਥੀ ਮੇਰੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਵੀਰ?
ਸਾਹਿਲ।
ਸਾਹਿਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਪਿੰਡ ਕਿਹੜਾ ਤੁਹਾਡਾ?
ਬਨਾਰਸੀ।
ਕਿਵੇਂ ਦੇ ਹਾਲਾਤ ਨੇ ਹੁਣ ਜਿਸ ਤਰੀਕੇ ਦੇ ਨਾਲ ਪਾਣੀ ਵਧਿਆ ਹੋਇਆ? ਕੱਲ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਨੇ ਉਹ ਵੀ ਖੋਲਤੇ, ਹੋਰ ਜ਼ਿਆਦਾ ਹੁਣ ਮਤਲਬ 24 ਘੰਟੇ ਦੇ ਵਿੱਚ ਹੀ ਕਿਤੇ ਨਾ ਕਿਤੇ ਹੋਰ ਵੱਡਾ ਪੱਧਰ ਦੇ ਉੱਪਰ ਪਾਣੀ ਵਧੂਗਾ, ਉਹੀ ਪਾਣੀ ਇੱਥੇ ਆਉਣਾ, ਤਾਂ ਤੁਹਾਡੇ ਜਾਂ ਤੁਹਾਡੇ ਇਲਾਕੇ ਦੇ ਕਿਸਾਨਾਂ 'ਚੋਂ ਤੁਹਾਡੇ ਮਨਾਂ 'ਚ ਕਿਵੇਂ ਦੀ ਚਿੰਤਾ ਹੋਣਾ?
ਦੇਖੋ ਜੀ, ਇੱਕ ਤਰ੍ਹਾਂ ਦਾ ਇਹ ਚਿੰਤੇ ਦਾ ਵਿਸ਼ੇ ਸੀ ਹੈ ਜੀ। ਦੇਖੋ ਜੀ, ਬਾਕੀ ਇਹ ਇਸ ਵਾਰ ਸਾਡੇ ਪਿੰਡ ਦੇ ਮੋਹਤਵਾਰ ਬੰਦਿਆਂ ਨੇ ਗ੍ਰਾਮ ਪੰਚਾਇਤ ਬਨਾਰਸੀ ਵੱਲੋਂ ਵਧੀਆ ਕੰਮ ਕੀਤੇ ਹੋਏ ਨੇ ਘੱਗਰ ਦੇ, ਜਿਵੇਂ ਕਿ ਪਾਣੀ ਸ਼ਾਇਦ ਹੁਣ ਲੱਗਦਾ ਨਹੀਂ ਹੈ ਬਈ ਐਤਕੀ ਇਹ ਕੰਮ ਹੋ ਜੂਗਾ।
ਪਰ ਜਿਸ ਤਰੀਕੇ ਨਾਲ ਪੱਧਰ ਵੱਧ ਰਿਹਾ, ਪ੍ਰਸ਼ਾਸਨ ਦੇ ਵੱਲੋਂ ਕੀ ਕੀਤਾ ਗਿਆ? ਤੁਹਾਡੀ ਪਿੰਡ ਦੀ ਪੰਚਾਇਤ ਨੇ ਕੰਮ ਕੀਤਾ ਜਾਂ ਪ੍ਰਸ਼ਾਸਨ ਨੇ ਕੀਤਾ?
ਪਿੰਡ ਦੀ ਪੰਚਾਇਤ ਨੇ ਕੀਤਾ, ਪਿੰਡ ਦੇ ਲੋਕਾਂ ਨੇ ਸਭ ਨੇ ਰਲ ਮਿਲ ਕੇ ਕੰਮ ਕੀਤਾ ਹੈ ਘੱਗਰ ਦਾ।
ਪ੍ਰਸ਼ਾਸਨ ਦੇ ਵੱਲੋਂ ਉੱਥੇ ਕੋਈ ਮਿੱਟੀ ਮੁੱਟੀ ਲਾਈ ਗਈ ਹੈ ਜਾਂ ਕਿਤਨਾ?
ਹਾਂ, ਲਾਈ ਗਈ ਹੈ, ਹਾਂ, ਪ੍ਰਸ਼ਾਸਨ ਵੱਲੋਂ ਕੀਤਾ ਗਿਆ ਕੰਮ।
ਠੀਕ ਹੈ।
ਜਾਇਜ਼ਾ ਹਾਂ ਲਿੱਤਾ ਗਿਆ ਹੈ।
ਕਿੰਨੀ ਖੇਤੀ ਕਰਦੇ ਹੋ ਤੁਸੀਂ, ਕੀ ਕਰਦੇ ਹੋ?
ਹਾਂਜੀ, ਮੈਂ ਪਲੱਸ 2 ਕੀਤੀ ਹੋਈ ਹੈ ਜੀ, ਮੈਂ ਖੇਤੀਬਾੜੀ ਕਰਦਾ ਜੀ।
ਕਿੰਨੀ ਫਸਲ ਆ?
ਸਾਡੇ ਕੋਲੇ 10 ਏਕੜ ਜ਼ਮੀਨ ਹੈ ਜੀ।
ਬਾਈ ਜੀ, 2023 ਦੇ ਵਿੱਚ ਅਸੀਂ ਇਸੇ ਜਗ੍ਹਾ ਸੀ ਜਦੋਂ ਇੱਕਦਮ ਪਾਣੀ ਆਇਆ, ਸਾਰੀਆਂ ਫਸਲਾਂ ਤੁਹਾਡੀਆਂ ਡੁੱਬ ਗਈਆਂ ਸੀ, ਉਦੋਂ ਕੀ ਹਾਲਾਤ ਸੀ?
ਉਸ ਟਾਈਮ ਤਾਂ ਜੀ ਬਹੁਤ ਗੰਦੇ ਹਾਲਾਤ ਸੀ ਜੀ, ਬਹੁਤ ਨੁਕਸਾਨ ਹੋਇਆ ਪਿੰਡਾਂ ਦਾ, ਫਸਲਾਂ ਦਾ ਕਾਫੀ ਨੁਕਸਾਨ ਹੋਇਆ ਬਹੁਤ ਜ਼ਿਆਦਾ।
ਪਰ ਹੁਣ ਸਿਰਫ 6-7 ਫੁੱਟ ਥੱਲੇ ਪਾਣੀ ਚੱਲ ਰਿਹਾ।
ਹਾਂਜੀ।
ਕੱਲ ਸੁਖਨਾ ਲੇਕ ਤੋਂ ਜਿਹੜਾ ਪਾਣੀ ਛੱਡਤਾ ਉਹਨਾਂ ਨੇ, ਹੁਣ ਅਗਰ ਪਾਣੀ ਵੱਧਦਾ, ਦੁਬਾਰਾ ਹਾਲਾਤ ਖਰਾਬ ਹੁੰਦੇ ਨੇ, ਤਾਂ ਕਿਵੇਂ ਦਾ ਕਿਤੇ ਨਾ ਕਿਤੇ ਚਿੰਤਾ ਤਾਂ ਹੁੰਦੀ ਹੈ ਅਗਰ ਉਹ ਪੁਰਾਣੀਆਂ ਗੱਲਾਂ ਯਾਦ ਕਰਦੇ ਹੋ ਕਿ 2 ਸਾਲ ਪਹਿਲਾਂ ਕੀ ਹਾਲਾਤ ਬਣੇ ਸੀ।
ਹਾਂਜੀ। ਦੇਖੋ ਜੀ, ਦੇਖਦੇ ਹਾਂ ਕੀ ਬਣੂਗਾ ਕੀ ਨਹੀਂ, ਇਹ ਤਾਂ ਦੇਖੋ ਜੀ ਇੱਕ ਟੈਨਸ਼ਨ ਦਾ ਵਿਸ਼ਾ ਹੈ।
ਪਰ ਕਿਤੇ ਨਾ ਕਿਤੇ ਇੱਕ ਚੀਜ਼ ਸੋਚਦੇ ਹੋ ਕਿ ਜਿਹੜਾ ਇਹ ਘੱਗਰ ਹੈਗਾ, ਹਰ ਸਾਲ ਕਿਤੇ ਨਾ ਕਿਤੇ ਇਹ ਸਮੇਂ ਜਾ ਕੇ ਜਦੋਂ ਆਪਾਂ ਦੇਖਦੇ ਹਾਂ ਕਿ ਸਾਡੀਆਂ ਝੋਨੇ ਦੀਆਂ ਫਸਲਾਂ ਨੂੰ ਪਾਣੀ ਮਿਲੂਗਾ, ਬਰਸਾਤਾਂ ਵਧੀਆ ਲੱਗਦੀਆਂ ਨੇ, ਤੁਹਾਨੂੰ ਤਾਂ ਕਿਤੇ ਨਾ ਕਿਤੇ ਟੈਨਸ਼ਨ ਹੀ ਆ ਲਗਾਤਾਰ।
ਹਾਂਜੀ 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 ਹਾਂਜੀ।
ਕਿੰਨੇ ਕੁ ਪਿੰਡਾਂ ਨੂੰ ਕਵਰ ਕਰਦਾ ਘੱਗਰ ਇਹ?
ਇਹ ਤਾਂ ਜੀ ਕਾਫੀ ਹਲਕੇ, ਇਹ ਤਾਂ ਕਾਫੀ ਪਿੰਡਾਂ ਨੂੰ ਮਾਰ ਕਰਦਾ ਇਹ ਪਾਣੀ ਤਾਂ ਜੀ।
ਇਹ ਤਾਂ ਕਾਫੀ ਪਿੰਡਾਂ ਨੂੰ ਮਾਰ ਕਰਦਾ ਇਹ ਪਾਣੀ ਜਿਹੜਾ ਜੀ।
ਤਾਂ ਬਿਲਕੁਲ ਪਰਮਿੰਦਰ, ਇਹ ਤਸਵੀਰ ਤੁਹਾਨੂੰ ਦਿਖਾਉਣੀ ਚਾਹੂੰਗਾ ਮੈਂ। ਇਸ ਵਕਤ ਘੱਗਰ ਦਾ ਜਿਹੜਾ ਪਾਣੀ ਹੈਗਾ ਨਾ, ਜਦੋਂ ਨਾਰਮਲ ਦਿਨ ਹੁੰਦੇ ਨੇ ਤਾਂ ਸਿਰਫ ਵਿੱਚ ਵਿੱਚ ਜਿਹੜੀ ਇਹ ਤੁਹਾਨੂੰ ਦਿਖ ਰਿਹਾ, ਸਿਰਫ ਵਿੱਚ ਵਿੱਚ ਦੀ ਜਿਹੜਾ ਘੱਗਰ ਆ ਇੱਕ ਛੋਟੇ ਨਾਲੇ ਵਾਂਗੂ ਵਗਦਾ, ਪਰ ਹੁਣ ਇਹ ਕਿੰਨੀ ਲੰਬਾਈ ਤੱਕ ਜਿਹੜਾ ਹੈਗਾ ਘੱਗਰ ਦਾ ਪਾਣੀ ਤੁਸੀਂ ਦੇਖ ਸਕਦੇ ਹੋ 741 ਫੁੱਟ ਤੇ ਪਹੁੰਚ ਚੁੱਕੇ ਆ, 748 ਖਤਰੇ ਦਾ ਲੈਵਲ ਆ।
ਜੀ
ਪਰ ਵੱਡੀ ਗੱਲ ਇਹ ਆ ਕਿ ਕੱਲ ਜਿਹੜੇ ਹੈਗੇ ਨੇ ਸੁਖਨਾ ਲੇਕ ਦੇ ਫਲੱਡ ਗੇਟ ਖੁੱਲੇ ਨੇ ਖਨੌਰੀ ਤੱਕ ਪਹੁੰਚਦੇ ਹੋਏ, ਕਿਉਂਕਿ ਚੰਡੀਗੜ੍ਹ ਸੁਖਨਾ ਤੋਂ ਆਉਂਦਾ ਆਉਂਦਾ ਰਾਜਪੁਰਾ ਹੁੰਦਾ ਹੋਇਆ, ਪਟਿਆਲਾ ਹੁੰਦਾ ਹੋਇਆ, ਸਮਾਣਾ ਪਾਤੜਾਂ ਕੋਲੋਂ ਨਜ਼ਦੀਕ ਤਕਰੀਬਨ 2 ਦਿਨਾਂ 'ਚ ਜਿਹੜਾ ਪਾਣੀ ਇੱਥੇ ਅੱਪੜਦਾ। ਤੇ ਅਗਰ ਜਿਸ ਤਾਦਾਦ ਦੇ ਵਿੱਚ ਉੱਥੋਂ ਪਾਣੀ ਆ ਰਿਹਾ, ਅਗਰ ਉਸੇ ਤਰੀਕੇ ਨਾਲ ਚੱਲਦਾ ਰਿਹਾ, 24 ਤਰੀਕ ਤੱਕ ਲਗਾਤਾਰ ਬਰਸਾਤਾਂ ਦੱਸੀਆਂ ਗਈਆਂ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਹੈਗੇ ਨੇ ਉਹ ਸੰਗਰੂਰ ਦੇ ਮੂਨਕ ਖਨੌਰੀ ਇਲਾਕੇ ਦੇ ਗੰਭੀਰ ਹੋ ਸਕਦੇ ਨੇ। ਅਗਰ ਪਾਣੀ ਵੱਧਦਾ ਜਾਂ ਘੱਗਰ ਟੁੱਟਦਾ ਤਾਂ ਬਹੁਤ ਮਾੜੇ ਜਿਹੜੇ ਹੈਗੇ ਨੇ ਉਹ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਜੀ ਪਰਮਿੰਦਰ।
ਹਾਂ, ਠੀਕ ਹੈ ਚਰਨਜੀਤ, ਫਿਲਹਾਲ ਦੀਆਂ ਗਰਾਊਂਡ ਜ਼ੀਰੋ ਤੋਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਵਿਖਾਈਆਂ ਨੇ ਕਿ ਘੱਗਰ ਦੇ ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਪਾਣੀ ਦਾ ਲੈਵਲ ਲਗਾਤਾਰ ਘੱਗਰ ਦੇ ਵਿੱਚ ਵੀ ਵਾਧਾ ਹੋਇਆ ਨਜ਼ਰ ਆ ਰਿਹਾ। ਜਿਹੜੇ ਬਿਲਕੁਲ ਨਾਲ ਲੱਗਦੇ ਇਲਾਕੇ ਦੇ ਲੋਕ ਨੇ ਉਹ ਵੀ ਚਿੰਤਾ ਦੇ ਆਲਮ ਦੇ ਵਿੱਚ ਨੇ। ਤਾਂ ਉੱਥੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਵੱਖ-ਵੱਖ ਜ਼ਿਲ੍ਹਿਆਂ ਤੋਂ ਅਸੀਂ ਗਰਾਊਂਡ ਜ਼ੀਰੋ ਤੋਂ ਪੂਰੀਆਂ ਤਸਵੀਰਾਂ ਵਿਖਾ ਰਹੇ ਹਾਂ। ਸਾਡੀ ਇਹ ਕੋਸ਼ਿਸ਼ ਹੈ ਕਿ ਪੂਰੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚ ਸਕੇ, ਜਿੱਥੇ ਕਿ ਵੱਖ-ਵੱਖ ਜ਼ਿਲ੍ਹਿਆਂ ਦਾ ਅਸੀਂ ਪਹਿਲਾਂ ਜ਼ਿਕਰ ਕੀਤਾ ਤੇ ਹੁਣ ਗੱਲ ਜ਼ਿਲ੍ਹਾ ਹੁਸ਼ਿਆਰਪੁਰ ਦੀ ਕਰਾਂਗੇ। ਹੁਸ਼ਿਆਰਪੁਰ ਦੇ ਟਾਂਡਾ ਦਾ ਰੁਖ ਕਰਾਂਗੇ, ਜਿੱਥੋਂ ਕਿ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਲਾਈਵ ਜੁੜ ਚੁੱਕੇ ਨੇ। ਨਪਿੰਦਰ, News18 Punjab ਤੇ ਜਿਵੇਂ ਕਿ ਲਗਾਤਾਰ ਮਾਹ ਕਵਰੇਜ ਜਾਰੀ ਹੈ, ਹੋਰਨਾਂ ਕਈ ਜਗ੍ਹਾਵਾਂ ਤੋਂ ਅਸੀਂ ਆਪਣੇ ਸਹਿਯੋਗੀਆਂ ਦੇ ਜ਼ਰੀਏ ਪੂਰੀ ਅਪਡੇਟ ਲੈਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਫਰੇਮ ਦੇ ਵਿੱਚ ਹੀ ਪਿੱਛੇ ਖੇਤਾਂ ਦੇ ਵਿੱਚ ਪੂਰਾ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਟਾਂਡਾ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ?
ਬਿਲਕੁਲ ਪਰਮਿੰਦਰ, ਹਾਲਾਤ ਹਲੇ ਆਪਾਂ ਬੇਸ਼ੱਕ ਜਿੱਥੇ ਆਪਾਂ ਖੜੇ ਆ ਆਪਾਂ ਨੂੰ ਲੱਗਦਾ ਹੋਵੇ ਕਿ ਹਲੇ ਮਾਹੌਲ ਕੰਟਰੋਲ 'ਚ ਹੈ, ਪਰ ਨਹੀਂ ਲੱਗਦਾ ਕਿ ਆਉਣ ਵਾਲੇ ਕੁਝ ਸਮੇਂ ਬਾਅਦ ਇਹ ਹਾਲਾਤ ਇਸੇ ਤਰ੍ਹਾਂ ਦੇ ਰਹਿਣਗੇ। ਚਿੰਤਾ ਵੱਧ ਸਕਦੀ ਹੈ ਕਿਉਂਕਿ ਜਿਹੜਾ pong dam ਹੈ, pong dam ਇਸ ਇਲਾਕੇ 'ਚ ਮਾਰ ਕਰਦਾ ਤੇ pong dam ਆ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਉੱਤੇ ਵਹਿ ਰਿਹਾ। ਯਾਨੀ ਇੱਕ ਤਾਂ ਹੁੰਦਾ ਸਾਫ਼ ਤੌਰ ਤੇ ਕਿ ਖਤਰੇ ਦੇ ਨਿਸ਼ਾਨ ਤੋਂ 2-4 ਫੁੱਟ ਥੱਲੇ ਹੋਵੇ ਤਾਂ ਇਹ ਹੁੰਦਾ ਕਿ ਯਾਰ ਨੇੜੇ ਆ ਗਿਆ, ਕੰਮ ਖਤਰਨਾਕ ਹੋ ਚੱਲਿਆ, ਪਰ ਇੱਥੇ ਆਲਰੇਡੀ ਖਤਰੇ ਦੇ ਨਿਸ਼ਾਨ ਨੂੰ ਡੈਮ ਪਾਰ ਕਰ ਚੁੱਕਿਆ, 2 ਫੁੱਟ ਉੱਤੇ ਹੋ ਚੁੱਕਿਆ ਪਾਣੀ। ਤਾਂ ਉਹ ਪਾਣੀ ਕਿਵੇਂ ਰਿਲੀਜ਼ ਹੋਣਾ ਤੇ ਜੇ ਰਿਲੀਜ਼ ਹੋਣਾ ਤਾਂ ਉਹ ਜਾਣਾ ਕਿੱਥੇ, ਉਹਦੀ ਤੁਹਾਨੂੰ ਇੱਕ ਝਲਕ ਦਿਖਾ ਦਿੰਦੇ, ਮੇਰੇ ਪਿੱਛੇ ਨਜ਼ਰ ਮਾਰ ਲਓ ਤੁਸੀਂ। ਇਹ ਅਸੀਂ ਅਬਦੁੱਲਾਪੁਰ ਦੇ ਇਲਾਕੇ ਦੇ ਵਿੱਚ ਹੈ। ਇਸ ਤੋਂ ਅੱਗੇ ਜਿਹੜਾ ਇਹ ਇੱਕ ਟਾਪੂ ਦਾ ਰੂਪ ਧਾਰਨ ਕਰਨ ਵਾਲਾ ਇਲਾਕਾ ਹੋ ਗਿਆ। ਅੱਗੇ ਜਿੱਥੇ ਅਸੀਂ ਖੜੇ ਆ ਇਹ ਸੜਕ ਦਾ ਜਾਂ ਰਾਹ ਦਾ ਆਖਰੀ ਕੋਨਾ, ਇਸ ਤੋਂ ਅੱਗੇ ਤੁਹਾਨੂੰ ਪਾਣੀ ਨਜ਼ਰ ਆਏਗਾ। ਅਬਦੁੱਲਾਪੁਰ ਇਸ ਤੋਂ ਅੱਗੇ ਪਿੰਡ ਹੈ ਜਿਹੜਾ, ਉੱਥੇ ਜ਼ਿਆਦਾਤਰ ਜਿਹੜੀ ਜਾਣਕਾਰੀ ਹੈ, ਜ਼ਿਆਦਾਤਰ ਲੋਕ ਅਬਦੁੱਲਾਪੁਰ ਨੂੰ ਖਾਲੀ ਕਰ ਚੁੱਕੇ ਆ ਕਿਉਂਕਿ ਪਾਣੀ 'ਚ ਹੁਣ ਦੇਖੋ ਰਾਹ ਤੇ ਬੇਸ਼ੱਕ ਘੱਟ ਪਾਣੀ ਹੋਵੇ, ਪਰ ਇੱਧਰ ਖੇਤਾਂ ਦੇ ਵਿੱਚ 7-7 8-8 ਫੁੱਟ ਪਾਣੀ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਹੈ ਕਿ ਭਰ ਚੁੱਕਿਆ ਹੈ। ਜਿਹੜੇ ਲੋਕ ਲਗਾਤਾਰ ਇੱਥੇ ਇਹਨਾਂ ਇਲਾਕਿਆਂ ਦੇ ਵਿੱਚ ਆਉਂਦੇ ਨੇ, ਤਾਂ ਤੁਹਾਨੂੰ ਇੱਧਰ ਤਸਵੀਰਾਂ ਦਿਖਾ ਦਿੰਦੇ ਆ ਕਿ ਪਾਣੀ ਦੀ ਝਲਕ ਤੁਹਾਨੂੰ ਆਪ ਹੀ ਪੈ ਜਾਏਗੀ। ਦੇਖੋ ਇੱਥੇ ਸਾਹਮਣੇ ਇੰਜਣ, ਇੱਥੇ ਇੱਕ ਤਾਂ ਸਾਹਮਣੇ ਮੋਟਰ ਸੀ, ਇੰਜਣ ਸੀ ਉੱਥੇ ਦੱਸਿਆ ਜਾ ਰਿਹਾ, ਜਿੱਥੇ ਉਹ ਦਰਖਤ ਦਿਖ ਰਿਹਾ, ਤਾਂ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ। ਤੇ ਇਸ ਖੇਤ ਦੇ ਵਿੱਚ ਤੁਹਾਨੂੰ ਸਿਰਫ ਪਾਣੀ ਹੀ ਦਿਖੇਗਾ, ਕਿਉਂਕਿ ਆਸ-ਪਾਸ ਇੱਥੇ ਦੋ ਤਿੰਨ ਮੋਟਰਾਂ ਦੱਸਿਆ ਜਾਂਦਾ ਹੈ ਕਿ ਇੱਥੇ ਦੋ ਤਿੰਨ ਜਿਹੜੇ ਆ ਟਿਊਬਵੈਲ ਇੱਥੇ ਲੱਗੇ ਹੋਏ ਸੀ, ਪਰ ਹੁਣ ਕੁਝ ਵੀ ਨਜ਼ਰ ਨਹੀਂ ਆ ਰਿਹਾ, ਸਿਰਫ ਉਹ ਦਰਖਤ ਨਜ਼ਰ ਆ ਰਹੇ ਜਿਹੜੇ ਵੱਡੇ ਨੇ, ਉੱਚੇ ਦਰਖਤ ਨੇ। ਔਰ ਇਹ ਖੇਤ ਨੀਵੇਂ ਆ, ਤਾਂ ਇਹਨਾਂ ਨੀਵੇਂ ਖੇਤਾਂ ਦੇ ਵਿੱਚ 7-7 ਫੁੱਟ ਦੇ ਕਰੀਬ ਪਾਣੀ ਜਿਹੜਾ ਹੈਗਾ ਉਹ ਭਰ ਚੁੱਕਿਆ। ਬਿਆਸ ਆ ਜਿਹੜਾ ਦਰਿਆ, ਉਹ ਇੱਥੋਂ 10 ਕਿਲੋਮੀਟਰ ਦੱਸਿਆ ਜਾਂਦਾ ਕਿ 10 ਕਿਲੋਮੀਟਰ ਜਿਹੜਾ ਹੈਗਾ ਇੱਥੋਂ ਦੂਰ ਪੈਂਦਾ, ਉਹ ਆਪਣੇ ਪੂਰੇ ਜਿਹੜਾ ਹੈਗਾ ਉੱਪਰ ਤੱਕ ਭਰਿਆ ਹੋਇਆ। ਤਾਂ ਐਸੇ ਹਾਲਾਤਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਲਈ ਇੱਕ ਵੱਡੀ ਚਿੰਤਾ ਬਣੀ ਹੋਈ ਹੈ। ਹਾਲਾਂਕਿ ਲੋਕਾਂ ਨੂੰ ਇੱਥੋਂ ਰੈਸਕਿਊ ਕਰ ਲਿਆ ਗਿਆ ਜਿਹੜਾ ਦੱਸਿਆ ਜਾ ਰਿਹਾ। ਹਾਲਾਂਕਿ ਪੂਰੀ ਤਰ੍ਹਾਂ ਪਿੰਡ ਖਾਲੀ ਕਦੇ ਵੀ ਨਹੀਂ ਹੁੰਦੇ, ਚਾਹੇ ਕਿਸੇ ਤਰ੍ਹਾਂ ਦੇ ਹਾਲਾਤ ਕਿਉਂ ਨਾ ਹੋਣ। ਅਸੀਂ ਇਸ ਤੋਂ ਪਹਿਲਾਂ ਅਨੇਕਾਂ ਵਾਰ ਹੜ੍ਹਾਂ ਦੇ ਹਾਲਾਤ ਦੇਖੇ ਆ, ਲੋਕ ਆਪਣੇ ਘਰ ਖਾਲੀ ਕਰਕੇ ਨਹੀਂ ਜਾਂਦੇ, ਕਿਉਂਕਿ ਆਪਣਾ ਭਰਿਆ ਭਕੁੰਨਿਆ ਘਰ ਆ ਜਿਹੜਾ ਉਹ ਛੱਡ ਕੇ ਜਾਣਾ ਬਹੁਤ ਔਖਾ ਹੁੰਦਾ। ਤਾਂ ਐਸੇ ਦੇ ਵਿੱਚ ਜ਼ਿਆਦਾਤਰ ਬੱਚੇ ਜਾਂ ਔਰਤਾਂ ਚਲੇ ਜਾਂਦੇ ਨੇ, ਪਰ ਬਜ਼ੁਰਗ ਚਲੇ ਜਾਂਦੇ ਨੇ, ਪਰ ਇੱਕ ਦੋ ਲੋਕ ਰਹਿੰਦੇ ਨੇ। ਅਸੀਂ ਕਈ ਪਿੰਡਾਂ ਤੋਂ ਐਸੇ ਵੀ ਹਾਲਾਤ ਦੇਖਦੇ ਰਹੇ ਹਾਂ ਜਿੱਥੇ ਕੋਈ ਵੀ ਘਰ ਦਾ ਮੈਂਬਰ ਹੈ ਜਿਹੜਾ ਇੱਕ ਦੂਜੇ ਨੂੰ ਛੱਡ ਕੇ ਜਾਣ ਲਈ ਤਿਆਰ ਨਹੀਂ ਹੁੰਦਾ। ਤਾਂ ਉਹ ਹਾਲਾਤ ਐਸੇ ਨਾ ਬਣਨ, ਇਹੀ ਆਸ ਕਰਦੇ ਹਾਂ। ਪਰ ਜਿਹੜੇ ਹਾਲਾਤ ਫਿਲਹਾਲ ਨਜ਼ਰ ਆ ਰਹੇ ਨੇ, pong dam ਤੋਂ ਜਿਸ ਤਰ੍ਹਾਂ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਤਾਂ ਉਹ ਪਾਣੀ ਦਾ ਪੱਧਰ ਚਿੰਤਾਜਨਕ ਜਿਹੜਾ ਹੈਗਾ ਲੈਵਲ ਤੇ ਪਹੁੰਚਿਆ ਹੋਇਆ। ਔਰ ਇਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ, ਕੀ ਤਸਵੀਰ ਰਹੇਗੀ, ਉਸ ਨੂੰ ਲੈ ਕੇ ਹਰ ਕੋਈ ਚਿੰਤਤ ਹੈ। ਹਾਲਾਂਕਿ ਪ੍ਰਸ਼ਾਸਨ ਆਪਣਾ ਦਾਅਵਾ ਕਰ ਰਿਹਾ ਹੈ ਕਿ ਅਸੀਂ ਨਜ਼ਰ ਰੱਖੀ ਹੋਈ ਹੈ ਔਰ ਪਾਣੀ ਨੂੰ ਰਿਲੀਜ਼ ਕਰਨ ਦੇ ਲਈ ਜਿਹੜਾ ਹੈਗਾ ਹਾਲਾਤਾਂ ਮੁਤਾਬਕ ਜਿਹੜੇ ਕਦਮ ਚੁੱਕੇ ਜਾ ਰਹੇ ਨੇ। ਪਰ ਦੇਖੋ, ਪਾਣੀ ਤਾਂ ਜਦੋਂ ਛੱਡਿਆ ਜਾਣਾ ਤਾਂ ਪਾਣੀ ਨੇ ਤਾਂ ਵਹਿਣਾ ਹੀ ਆ, ਪਾਣੀ ਨੇ ਤਾਂ ਕਿਸੇ ਪਾਸੇ ਦੀ ਵਗਣਾ। ਤਾਂ ਜੇ ਪਾਣੀ ਇੱਥੋਂ ਹੀ ਵਗੇਗਾ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਕਿ ਜਦੋਂ ਇਹ ਪਾਣੀ ਆਇਆ ਹੋਇਆ ਤਾਂ ਉਸ ਵੇਲੇ ਡੈਮ ਖਤਰੇ ਦੇ ਨਿਸ਼ਾਨ ਤੋਂ ਉੱਤੇ ਆ 2 ਫੁੱਟ, ਤੇ ਜਦੋਂ ਉਸ ਡੈਮ ਨੂੰ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਲੈ ਕੇ ਜਾਣਾ ਤਾਂ ਉਹਦਾ ਪਾਣੀ ਇੱਥੇ ਕਿਸ ਪੱਧਰ ਤੇ ਆਏਗਾ, ਕਿਸ ਲੈਵਲ ਤੇ ਆਏਗਾ ਤੇ ਅੱਗੇ ਕਿੱਥੋਂ ਤੱਕ ਮਾਰ ਕਰੇਗਾ। ਦੇਖੋ ਇੱਧਰ ਫਸਲਾਂ ਦੇਖੋ ਇੱਧਰ, ਕਿਉਂਕਿ ਇੱਥੇ ਵਿਚਾਲੇ ਰਾਹ ਆ ਗਿਆ, ਇਸ ਕਰਕੇ ਇਸ ਪਾਸੇ ਤੁਹਾਨੂੰ ਹਾਲੇ ਸੁਰੱਖਿਅਤ ਨਜ਼ਰ ਆ ਰਹੇ ਖੇਤ, ਫਸਲ ਸੁਰੱਖਿਅਤ ਨਜ਼ਰ ਆ ਰਹੀ ਹੈ। ਪਰ ਜੇ ਪਾਣੀ ਦਾ ਪੱਧਰ ਵਧੇਗਾ ਤਾਂ ਫਿਰ ਇਹ ਪਾਣੀ ਇਹਨਾਂ ਫਸਲਾਂ ਨੂੰ ਵੀ ਬਖਸ਼ੇਗਾ ਨਹੀਂ, ਕਿਉਂਕਿ ਜਦੋਂ ਬੰਨ ਨੂੰ ਮਾਂ ਦੇਖੋ, ਜਦੋਂ ਰਾਹ ਆ ਜਾਂਦੇ ਰਸਤੇ ਦੇ ਵਿੱਚ, ਸੜਕਾਂ ਆ ਜਾਂਦੀਆਂ, ਰਸਤੇ ਆ ਜਾਂਦੇ ਆ, ਤਾਂ ਉੱਥੇ ਪਾਣੀ ਇੱਕ ਵਾਰੀ ਰੁਕਦਾ।
ਜੀ
ਪਰ ਇੱਥੇ ਪਹਿਲਾਂ 5-6 ਫੁੱਟ ਤੇ ਆ ਕੇ ਰੁਕਿਆ, ਪਰ ਜਦੋਂ ਇਹ ਰਾਹ ਨੂੰ ਵੀ ਪਾਰ ਕਰ ਗਿਆ, ਜਦੋਂ ਇਹਦੇ ਲੈਵਲ ਤੇ ਆ ਗਿਆ, ਪਾਣੀ ਅੱਗੇ ਜਾਣਾ ਸ਼ੁਰੂ ਹੋ ਗਿਆ।
ਇਸ ਤੋਂ ਅੱਗੇ ਖੇਤਾਂ ਵੱਲ ਜਾਣਾ ਸ਼ੁਰੂ ਹੋ ਗਿਆ। ਹੁਣ ਅੱਗੇ ਜਿਵੇਂ ਜਿਵੇਂ ਪਾਣੀ ਦਾ ਲੈਵਲ ਵਧੇਗਾ, ਉਵੇਂ ਉਵੇਂ ਖਤਰਾ ਤੇ ਨੁਕਸਾਨ ਵਧਣ ਦਾ ਖਦਸ਼ਾ। ਇਸ ਤੋਂ ਬਾਅਦ ਤੁਹਾਨੂੰ ਅਸੀਂ ਬਿਆਸ ਦਰਿਆ ਦੇ ਕੋਲੇ ਲੈ ਕੇ ਚੱਲਾਂਗੇ, ਉੱਥੋਂ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਥੋੜੀ ਦੇਰ ਬਾਅਦ ਉੱਥੋਂ ਦੀਆਂ ਤਸਵੀਰਾਂ ਲੈ ਕੇ ਲੋਕਾਂ ਨੂੰ ਜਿਹੜਾ ਹੈਗਾ ਅਵੇਅਰ ਕਰਾਂਗੇ ਕਿ ਉੱਥੇ ਇਸ ਵੇਲੇ ਕੀ ਹਾਲਾਤ ਨੇ। ਇਹ ਅਬਦੁੱਲਾਪੁਰ ਇਲਾਕੇ ਦੇ ਹਾਲਾਤ ਨੇ। ਥੋੜੀ ਦੇਰ ਤੱਕ ਅਸੀਂ ਬਿਆਸ ਦੇ ਨੇੜੇ ਪਿੰਡਾਂ ਦੇ, ਘਰਾਂ ਦੇ ਤੇ ਦਰਿਆ ਦੇ ਇਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਪ੍ਰਵਿੰਦਰ।
ਬਿਲਕੁਲ ਨਪਿੰਦਰ, ਜਿਵੇਂ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਕਿ ਜਿਸ ਜਗ੍ਹਾ ਤੇ ਤੁਸੀਂ ਮੌਜੂਦ ਹੋ ਦਰਿਆ ਤੋਂ 10 ਕਿਲੋਮੀਟਰ ਇਸ ਇਲਾਕੇ ਦੀ ਦੂਰੀ ਹੈ, ਪਰ ਇਹ ਵੀ ਸਮਝਿਆ ਜਾ ਸਕਦਾ ਕਿ ਜੇਕਰ 10 ਕਿਲੋਮੀਟਰ ਤੱਕ ਇਸ ਤਰੀਕੇ ਦੇ ਨਾਲ ਬਿਆਸ ਦਰਿਆ ਨੇ ਮਾਰ ਕੀਤੀ ਹੈ ਤੇ ਬਿਲਕੁਲ ਨੇੜਲੇ ਇਲਾਕਿਆਂ ਦੀ ਸਥਿਤੀ ਕਿਸ ਤਰੀਕੇ ਦੀ ਹੋਵੇਗੀ?
ਦੇਖੋ, ਇਹੀ ਚਿੰਤਾ, ਕਿਉਂਕਿ ਦੇਖੋ ਦਰਿਆ ਐਵੇਂ ਨਹੀਂ ਕਹਿੰਦੇ, ਦਰਿਆਵਾਂ ਨੂੰ ਬੰਨ ਲਾਉਣੇ ਸੌਖੇ ਨਹੀਂ ਹੁੰਦੇ। ਦਰਿਆ ਜਦੋਂ ਵਗਦਾ ਹੈ, ਕਿਉਂਕਿ ਜਦੋਂ ਆਪਣੇ ਪੂਰੇ ਜੋਬਨ ਤੇ ਕਵਾਂਗੇ, ਇੱਕ ਦਰਿਆ ਜਦੋਂ ਪਿੱਛੋਂ ਪਾਣੀ ਜਦੋਂ ਆਉਂਦਾ, ਦੇਖੋ ਉਹ ਪਾਣੀ ਨੇ ਮਾਰ ਕਰਦੇ ਜਾਣਾ ਅੱਗੇ ਨੂੰ। ਅਸੀਂ ਪਹਿਲਾਂ ਇਸ ਤਰ੍ਹਾਂ ਹੀ ਤਸਵੀਰਾਂ ਦੇਖ ਚੁੱਕੇ ਹਾਂ ਪਰਮਿੰਦਰ, ਘੱਗਰ ਦਰਿਆ ਦੀ ਪਿਛਲੀ ਵਾਰ ਅਸੀਂ ਪਿਛਲੀ ਤੋਂ ਪਿਛਲੀ ਵਾਰ 23 ਦੇ ਵਿੱਚ ਤਸਵੀਰ ਦੇਖੀ ਸੀ, ਕਿਵੇਂ ਉਹਨੇ ਸਰਦੂਲਗੜ੍ਹ ਦਾ ਇਲਾਕਾ, ਮਾਨਸਾ ਦਾ ਇਲਾਕਾ ਕਿਸ ਤਰ੍ਹਾਂ ਉਹਨੇ ਡੁਬੋਇਆ ਸੀ।
ਜੀ
ਇਸ ਕਰਕੇ ਉਹਨਾਂ ਤਸਵੀਰਾਂ ਨੂੰ ਜਦੋਂ ਲੋਕ ਯਾਦ ਕਰਦੇ ਨੇ, ਪਹਿਲਾਂ ਹੀ ਡਰੇ ਹੋਏ ਨੇ ਕਿ ਕਿਤੇ ਉਹ ਤਸਵੀਰ ਦੁਬਾਰਾ ਨਾ ਪੈਦਾ ਹੋ ਜੇ, ਉਹ ਹਾਲਾਤ ਦੁਬਾਰਾ ਪੈਦਾ ਨਾ ਹੋ ਜਾਣ। ਪਰ ਦੇਖੋ, ਦਾਅਵਾ ਤਾਂ ਕੀਤਾ ਜਾ ਰਿਹਾ ਪ੍ਰਸ਼ਾਸਨ ਦਾ ਕਿ ਪ੍ਰਬੰਧ ਕੀਤੇ ਜਾ ਰਹੇ ਨੇ, ਪਰ ਜਿਹੜੀ ਗੱਲ ਹੈ, ਪ੍ਰਬੰਧ ਤਾਂ ਦੇਖੋ ਬਚਾਅ ਦੇ ਕੀਤੇ ਜਾ ਸਕਦੇ ਨੇ ਕਿ ਲੋਕਾਂ ਨੂੰ ਕਿਵੇਂ ਸੁਰੱਖਿਅਤ ਕੱਢਿਆ ਜਾਣਾ ਜਾਂ ਪਾਣੀ ਨੂੰ ਕਿਵੇਂ ਰਿਲੀਜ਼ ਕੀਤਾ ਜਾਣਾ। ਪਰ ਰੌਲਾ ਇਹ ਹੈ ਕਿ ਜਿਹੜਾ ਪਾਣੀ ਛੱਡਿਆ ਜਾਣਾ ਹੈ ਤਾਂ ਉਹ ਪਾਣੀ ਜੇ ਭਾਰਤ ਵਾਲੇ ਪਾਸੋਂ ਪਾਕਿਸਤਾਨ ਵਾਲੇ ਪਾਸੇ ਵੀ ਲੰਘ ਜਾਏਗਾ ਤਾਂ ਉਹ ਮੁੜ ਕੇ ਅੱਗੋਂ ਦੇਖੋ ਹਰੀਕੇ ਤੋਂ ਪਾਕਿਸਤਾਨ 'ਚ ਜਾਂਦਾ, ਤਾਂ ਉੱਥੋਂ ਅੱਗੋਂ ਪਾਕਿਸਤਾਨ ਦੇ ਵਿੱਚੋਂ ਹੋ ਕੇ ਕਰਾਚੀ ਵਾਲੇ ਪਾਸੇ ਦੀ ਘੁੰਮਦਾ ਹੋਇਆ ਉਹ ਫਾਜ਼ਿਲਕਾ ਚ ਆ ਵੜਦਾ। ਤਾਂ ਪਾਣੀ ਤਾਂ ਦੇਖੋ ਪਾਣੀ ਲਈ ਬਾਰਡਰ ਨਹੀਂਗਾ, ਬਾਰਡਰ ਤਾਂ ਦੋ ਦੇਸ਼ਾਂ ਲਈ, ਆਮ ਲੋਕਾਂ ਲਈ ਹੈ, ਫੌਜਾਂ ਲਈ ਹੈ, BSF ਲਈ ਹੈ ਜਾਂ ਉਹਨਾਂ ਦੇ ਰੇਂਜਰਾਂ ਲਈ ਹੈ। ਪਾਣੀ ਲਈ ਤਾਂ ਕੋਈ ਬਾਰਡਰ ਕੰਮ ਨਹੀਂ ਕਰਦਾ। ਪਾਣੀ ਨੇ ਤਾਂ ਚਾਹੇ ਬਾਰਡਰ ਹੈ ਤੇ ਚਾਹੇ ਖਾਲੀ ਥਾਂ ਹੈ ਤੇ ਚਾਹੇ ਕੁਝ ਵੀ ਰਸਤੇ ਦੇ ਵਿੱਚ ਕੋਈ ਪਿੰਡ ਆ ਜੇ, ਸ਼ਹਿਰ ਆ ਜੇ, ਪਾਣੀ ਨੇ ਤਾਂ ਆਪਦੇ ਵਹਿਣ ਤੇ ਵਹਿੰਦੇ ਰਹਿਣਾ। ਤੇ ਇਸ ਕਰਕੇ ਇਸ ਪਾਣੀ ਦੇ ਵਹਾਅ ਤੋਂ ਕਿਵੇਂ ਬਚਣਾ, ਜਿਹੜੇ ਇੱਥੋਂ ਦੇ ਲੋਕ ਰਹਿਣ ਵਾਲੇ ਨੇ, ਉਹ ਲੋਕ ਵਿਚਾਰੇ ਅਨੇਕਾਂ ਵਾਰ ਇਹ ਦੁਖਾਂਤ ਭੋਗ ਚੁੱਕੇ ਨੇ।
ਜੀ
ਖੈਰ, ਇਸ ਵਾਰੀ ਆਸ ਕਰਦੇ ਹਾਂ ਜੀ ਕਿ ਉਹ ਹਾਲਾਤ ਪੈਦਾ ਨਾ ਹੋਣ, ਪਰ ਥੋੜੀ ਦੇਰ ਬਾਅਦ ਤੁਹਾਨੂੰ ਬਿਆਸ ਦਰਿਆ ਦੇ ਨੇੜੇ ਦੀਆਂ ਤਸਵੀਰਾਂ ਦਿਖਾ ਕੇ ਹਾਲਾਤ ਸਮਝਣ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ। ਠੀਕ ਹੈ ਨਪਿੰਦਰ, ਫਿਲਹਾਲ ਦੀਆਂ ਗਰਾਊਂਡ ਜ਼ੀਰੋ ਤੋਂ ਉੱਪਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਟਾਂਡਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਜਿਸ ਜਗ੍ਹਾ ਤੇ ਨਪਿੰਦਰ ਮੌਜੂਦ ਸਨ, ਇਸ ਤੋਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਦਰਿਆ ਤੋਂ 10 ਕਿਲੋਮੀਟਰ ਇਸ ਇਲਾਕੇ ਦੀ ਦੂਰੀ ਹੈ ਤੇ ਜਿਹੜੇ ਬਿਲਕੁਲ ਨੇੜੇ ਲੱਗਦੇ ਇਲਾਕੇ, ਨੇੜੇ ਲੱਗਦੇ ਪਿੰਡ ਨੇ, ਉੱਥੇ ਕਿਸ ਤਰੀਕੇ ਦੇ ਹਾਲਾਤ ਹੋਣਗੇ, ਉੱਥੋਂ ਦੀ ਵੀ ਪੂਰੀ ਜਾਣਕਾਰੀ, ਉੱਥੋਂ ਵੀ ਗਰਾਊਂਡ ਜ਼ੀਰੋ ਦੀਆਂ ਅਸੀਂ ਤਸਵੀਰਾਂ ਵਿਖਾਵਾਂਗੇ, ਕਿਉਂਕਿ News18 Punjab ਤੇ ਹੜ੍ਹਾਂ ਨੂੰ ਲੈ ਕੇ ਮਹਾ ਕਵਰੇਜ ਲਗਾਤਾਰ ਜਾਰੀ ਹੈ। ਸਾਡੀ ਕੋਸ਼ਿਸ਼ ਹੈ ਕਿ ਜਿੱਥੇ ਵੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉੱਥੇ ਕਿਸ ਤਰੀਕੇ ਦੇ ਹਾਲਾਤ ਨੇ, ਲੋਕ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ।